हम तेरी मोहब्बत में यूं पागल रहते हैं, दीवाने भी अब हमको दीवाना में यूं पागल।
ਗਿੱਲੀ, ਬੇਬੇ ਰੋ ਵੇੜਿਓਂ ਹਿੱਲੀ, ਬਾਪੂ ਸਿਰ ਤੇ ਕਣਕ ਦੀ ਚਿੱਲੀ। ਗੱਡੀ ਲੰਘ ਨਾ ਜਾਵੇ ਦਿੱਲੀ, ਸੋਚਾਂ ਬੁਰੀਆਂ ਔੜ ਦੀਆਂ। ਹਾਏ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ ਮੈਨੂੰ।
ਗੁਆਂਢੀਆਂ ਦਾ ਕੁੱਤਾ ਸਾਡੇ ਟਿਊਸ਼ਨ ਸੈਂਟਰ ਤੇ ਨਜ਼ਰ ਰੱਖਣ ਲਈ ਤਤਪਰ ਤੇ ਤਾਕ ਝਾਕ ਕਰਦਾ ਹੋਇਆ। ਦੇਖ ਲਓ ਤੁਸੀਂ, ਕਦੇ ਖੁਦ ਤੇ ਕਦੇ ਕੁੱਤਾ ਲਾਉਂਦੇ ਨੇ ਬੱਚੇ ਗਿਣਨ ਲਈ। ਆਹ ਦੇਖੋ, ਗੁਆਂਢੀਆਂ ਦਾ ਕੁੱਤਾ ਸਾਡੇ ਟਿਊਸ਼ਨ ਸੈਂਟਰ ਤੇ ਨਜ਼ਰ ਰੱਖਣ ਲਈ ਤਤਪਰ ਤੇ ਤਾਕ ਝਾਕ ਕਰਦਾ ਹੋਇਆ। ਤੇ ਮੇਰੀ ਤਬੀਅਤ ਅੱਜ ਬਹੁਤ ਖਰਾਬ ਰਹੀ ਆ। ਕਿੰਨੀ ਅੱਜ ਸਿੱਕ ਹੋ ਗਈ ਮੈਂ, ਕਿਉਂਕਿ ਐਸਿਡਿਟੀ ਤਾਂ ਹੈਗੀ ਸੀਗੀ, ਕਿਉਂਕਿ ਮੈਨੂੰ ਦਵਾਈ ਰਿਐਕਟ ਹੋ ਗਈ ਸੀ ਨਾ, ਉਸ ਤੋਂ ਬਾਅਦ ਤਾਂ ਤਬੀਅਤ ਜ਼ਿਆਦਾ ਹੀ ਜ਼ਿਆਦਾ ਖਰਾਬ। ਅੱਜ ਦੰਦ 'ਚ ਵੀ ਦਰਦ ਹੋਣ ਲੱਗੀ, ਫਿਰ ਮੈਂ ਉਹ ਟੈਬਲੇਟ ਖਾਧੀ। ਕੁਛ ਅਣਜਾਣ ਡਰ ਸਾਡੇ ਮਨ ਦੇ ਵਿੱਚ ਨਾ ਸਾਨੂੰ ਕਮਜ਼ੋਰ ਕਰ ਦਿੰਦੇ ਆ। ਅਸੀਂ ਆਪਣੇ ਰਾਹਾਂ ਤੇ ਚੱਲੇ ਜਾ ਰਹੇ ਹੁੰਦੇ ਹਾਂ, ਪਰ ਫਿਰ ਸਾਨੂੰ ਸਾਡੇ ਔਰਤ ਹੋਣ ਦਾ ਅਹਿਸਾਸ ਦਵਾਉਂਦੇ, ਕਿਉਂਕਿ ਕੋਈ ਨਾ ਕੋਈ ਸਮਾਜ ਦੇ ਅੰਦਰ ਘਟਨਾ ਘਟਦੀ ਹੈ ਤੇ ਔਰਤ ਨੂੰ ਤਾਰ-ਤਾਰ ਕਰ ਦਿੰਦੀ ਹੈ ਇੱਜ਼ਤ ਨੂੰ, ਤੇ ਫਿਰ ਸਾਡਾ ਅੰਦਰਲੀ ਰੂਹ ਕੰਬ ਜਾਂਦੀ ਹੈ। ਇੱਜ਼ਤ ਤੇ ਤਾਰ-ਤਾਰ ਕੀਤੀ, ਜਿਸਮਾਨੀ ਦੁੱਖ ਦਿੱਤਾ, ਜਿਸਮ ਦਾ ਕੋਈ ਠੀਕ ਹੋਣੇ ਆ। ਅੱਜ ਮੈਂ ਜਦੋਂ ਸਕੂਲ ਗਈ ਸਵੇਰ, ਕੱਲ੍ਹ ਤੋਂ ਹੀ ਲੱਗਾ ਸੀ ਕਿ ਕੱਲ੍ਹ ਬੰਦ ਹੈ, ਬੰਦ ਹੈ, ਬੰਦ ਹੈ। ਜਦੋਂ ਸਕੂਲ ਗਏ ਕੁਛ, ਚਲੋ ਸਕੂਲ ਦੇ ਵਿੱਚ ਛੁੱਟੀ ਸੀ, ਕਿਉਂਕਿ ਰਾਤ ਹੀ ਮੈਸੇਜ ਆ ਗਿਆ ਸੀਗਾ। ਸਕੂਲ ਦੇ ਵਿੱਚ ਬੱਚਿਆਂ ਦੀ ਪ੍ਰੋਬਲਮ ਹੋ ਜਾਂਦੀ ਹੈ ਉਹਨਾਂ ਨੂੰ ਭੇਜਣ ਕਰਨ ਦੀ। ਬਾਅਦ ਚੋਂ ਪੂਰਾ ਦਿਨ ਮੈਂ ਸਕੂਲ ਦੇ ਅੰਦਰ ਰਹੀ। ਮੈਨੂੰ ਲੱਗਾ ਬਾਹਰ ਨਾ ਬੰਦ ਹੈ, ਪਤਾ ਨਹੀਂ ਸ਼ਾਪ ਕਿੰਨੀਆਂ। ਥੋੜ੍ਹੀ ਦੇਰ ਬਾਅਦ ਮੈਂ ਬਾਹਰ ਆ ਕੇ ਦੇਖਿਆ, ਜਦੋਂ ਮੈਨੂੰ ਛੁੱਟੀ ਹੋਈ, 1 ਘੰਟਾ ਪਹਿਲੇ ਛੁੱਟੀ ਹੋ ਗਈ, ਤੇ ਉੱਥੇ ਕੁਛ ਵੀ ਨਹੀਂ ਸੀ। ਜਦੋਂ ਮੈਂ ਰੋਡ ਤੋਂ ਘਰ ਆਈ, ਘਰ ਆਂਦਿਆਂ ਵੀ ਮੈਂ ਦੇਖਿਆ ਤੇ ਕੁਛ ਵੀ ਨਹੀਂ ਸੀ। ਮੈਨੂੰ ਇਹ ਨਹੀਂ ਸਮਝ ਆਇਆ।